ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਦੀਆਂ ਚਾਰੇ ਬਈ ਐ ਮੰਨ ਲਓ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ, ਬਹੁਤ ਕੰਮ ਕਾਰ ਬਹੁਤ ਵਧੀਆ ਡਾਕਟਰ।
ਕਿਵੇਂ ਚੱਲਦਾ ਕੰਮ ਕਰ ਰਹੇ ਸਭ? ਠੀਕ ਹੈ ਬਾਈ। ਤੇ ਅੱਜ ਵੀ ਨਗੀਨੇ ਹੀ ਆ ਚਾਰੇ,
ਅੱਜ ਬਾਈ ਚਾਰ ਇੱਕੋ ਫਾਰਮ ਦੇ ਬੱਚੇ ਆ।
ਤੇ ਮੁੱਲ ਜੇ ਗੱਲ ਕਰੀਏ ਕਿਵੇਂ ਰਹਿਣਗੇ?
ਮੁੱਲ ਬਾਈ ਛੋਟੇ ਛੋਟੇ ਭਾਅ ਹੁੰਦੇ ਆਪਣੇ ਤਾਂ, ਆਪਣਾ ਤਾਂ ਐ ਹੁੰਦਾ ਡਾਕਟਰ।
ਠੀਕ ਆ, ਫਿਰ ਫੋਨ ਤੇ ਹੋਣਗੇ ਕਿ ਦੱਸੋਗੇ ਵਿੱਚ?
ਨਹੀਂ ਡਾਕਟਰ, ਆਫਰ ਲਾਉਣੀ ਅੱਜ ਆਪਾਂ।
ਠੀਕ ਆ ਬਾਈ।
ਹਾਂ ਡਾਕਟਰ, ਇੱਕ ਆਪਣਾ ਤੂੰ ਆਪਣੇ ਘਰੇ ਵੀਡੀਓ ਬਣਾਉਣ ਆਈ ਆ, ਆਪਣੀ ਦੂਜੇ ਵੀਡੀਓ 'ਚ ਬੱਸੀ ਮੰਨ ਕੇ ਹੁੰਦੀ ਨਹੀਂ।
ਹੂੰ
ਆਪਣਾ ਭਾਅ ਲੋਟ ਕਰਕੇ ਚੀਜ਼ ਚੰਗੀ ਕਰਕੇ ਪਸ਼ੂ ਵਿਕਦਾ ਬਾਈ ਯਾਰ।
ਹੂੰ ਸਹੀ ਗੱਲ ਆ ਬਾਈ।
ਹਾਂ,
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਰੇਸ਼ਮ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਗਤਾ ਭਾਈ ਬਾਈ।
ਨੇੜੇ ਪਿੰਡ। Contact number?
ਪਚਾਨਵੇਂ ਨੌ ਬਾਈ ਪਚਾਸੀ ਛੇ ਨੜਿਨਵੇਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਹਿਲੇ ਨਗੀਨੇ ਤੇ ਸ਼ੁਰੂ ਕਰ ਦਈਏ।
ਬਾਈ ਨਗੀਨਾ ਬੱਚੀ ਕਾਹਦੀ ਹੈ ਨਾ, ਟੌਪ ਕਲਾਸ ਬੱਚੀ ਆ।
ਹੂੰ ਸਹੀ ਗੱਲ ਆ, ਟੌਪ ਕਲਾਸ ਬੱਸੀ ਆ ਗਈ ਬਾਈ। ਚਾਰ ਥਣ ਮਿਲਣਗੇ, ਕੋਈ ਫੋੜ ਸਾਂਗ ਨਹੀਂ ਮਿਲੂਗੀ ਤੁਹਾਨੂੰ।
ਲੈ ਵੇਖ ਬਾਈ, ਲੈ ਆ ਲੈ ਲੈ।
ਥਣ ਆਪਾਂ ਚੈੱਕ ਕਰਾਉਣਾ। ਕਿਆ ਬਾਤ ਆ, ਨੰਬਰ ਇੱਕ ਝੋਲੀ ਆ ਗਈ ਹੈ ਨਾ।
ਹਾਂ, ਬਾਹਲੀ ਠੰਡੀ ਸੀਲ ਬੱਚੀ ਆ ਬਾਈ।
ਕਿਆ ਬਾਤ। ਰੇਸ਼ਮ ਆਇਆ ਕਰ, ਖੋਲ ਦੇ ਪੋਥੀ ਤੋਰ ਕੇ ਦਿਖਾਉਣੇ ਆ ਵੀ ਚੀਜ਼ ਕੀ ਆ ਇਹ।
ਠੀਕ ਆ ਬਾਈ। ਇਹਦੀ ਡਾਕਟਰ ਗਿਆਰਾਂ ਮਹੀਨਿਆਂ ਦੀ ਏਜ ਆ ਬੱਚੀ ਦੀ ਬਾਈ, ਤੇ ਟੀਕੇ ਦੇ ਕਾਬਲ ਆ ਬੱਚੀ, ਤੇ ਦੰਦੋਂ ਖੀਰੀ ਆ ਬੱਚਾ।
ਤੇ ਮੈਂ ਕਹਣਾ ਚੜਾਈ ਚੜੂ ਬਾਹਲੀ ਆ, ਟੀਕੇ ਦੇ ਕਾਬਲ, ਚੜਾਈ ਚੜੂਈ ਫੁੱਲ ਚ, ਦੰਦੋਂ ਸਾਰੇ ਖੀਰੀਆਂ।
ਹਾਂ, ਸਾਰੀਆਂ ਖੀਰੀਆਂ ਬੱਚੀਆਂ ਬਾਈ, ਦੰਦਾਂ ਦੀ ਫੋੜ ਛਾਂਗ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ, ਠੀਕ ਆ।
ਹਾਂ
ਦੰਦਾਂ ਦੀ ਫੋੜ ਸਾਂਗ ਦੀ ਬਾਈ ਕਹਿੰਦਾ ਹੋਊਗੀ ਆਪਣੀ ਗਾਰੰਟੀ।
ਗਾਰੰਟੀ, ਹਾਂ
ਪ੍ਰਿੰਟ ਚੈੱਕ ਕਰੋ ਬਾਈ, ਸਨੱਖ ਬਣਾ ਨਾ ਜੇ ਬੱਸੀ ਦੀ ਗੱਲ ਕਰੀਏ ਫੁੱਲ ਆ ਗਿਆ।
ਬਾਹਲੀ ਬਾਈ ਕਰਮ ਵਾਲੀ ਨਾ।
ਬਰੀਡ ਦੇਖੋ, ਸਾਈਨਿੰਗ ਦੇਖੋ, ਚਮਕ ਦੇਖੋ, ਪਲੀ ਪਈ ਆ, ਟੀਕਾ ਲੈਣ ਦੇ ਬਿਲਕੁਲ ਕਾਬਲ ਆ ਗਈ।
ਡਾਕਟਰ ਇੱਥੋਂ ਢੂਈ ਢਾਈ ਦੇਖੀ, ਲੈ ਦੇ ਸਿੱਧੀ ਲੈਗ ਸਕੋਰ ਲੈ ਲੈ ਘੋੜੀ ਵਾਲੀ ਖੜਨੀ ਆ ਬੱਚੀ ਦੀ।
ਮੈਂ ਕਹਿਣਾ ਜਮਾ ਸਟ੍ਰੇਟ ਆ, ਖੜਨੀ ਖੁੜਨੀ ਦੇਖੋ ਬਾਈ, ਬਾਹਲੀ ਚੰਗੀ ਆ ਨਾ।
ਲੈ
ਫੇਸ ਵਗੈਰਾ ਬਰੀਡ ਇੱਕ ਨੰਬਰ ਆ ਗਈ, ਬੋਦੀ ਬਾਦੀ ਨਾ ਫੁੱਲ ਕਮਾਲ ਦੀ।
ਲੈ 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 ਟੌਪ ਦਾ ਨਗੀਨਾ ਡਾਕਟਰ।
ਸਨੱਖ ਪਣੇ ਦੀ ਗੱਲ ਕਰੀਏ ਬੱਚੇ 'ਚ ਫੁੱਲ ਹੈਗਾ। ਦਿਖਾਉਣੇ ਆਪਾਂ ਇਧਰੋਂ, ਲੈ ਮੂੰਹ ਦਿਖਾਈਏ ਮਾੜਾ ਜਿਹਾ ਕਰਾਈਏ ਇੱਧਰ।
ਲੈ ਬਾਈ ਆ ਜਾ, ਲੈ ਲੈ।
ਬੜਾ ਚੰਗਾ ਫੇਸ ਆ ਨਾ, ਕਿਆ ਬਾਤ ਆ ਬਈ, ਚਮਕ ਬਹੁਤ ਆ।
ਹਾਂ
ਥਾਣਾ ਨਾ ਜਿਹੜੇ ਮੈਂ ਕਹਿਣਾ ਬਾਈ ਗੱਬਣਾ ਵਰਗੀ ਝੋਲੀ ਆ ਕਰਮ ਵਾਲੀ ਥੱਲੇ।
ਲੈ ਖੜਨੀ ਖੁੜਨੀ ਡਾਕਟਰ ਦੇਖ, ਸਟਰਕਚਰ ਦੇਖ ਬੱਸੀ ਦਾ, ਸਿੱਧੇ ਅੰਗ ਹਨਾ।
ਹੂੰ ਸਹੀ ਗੱਲ ਆ। ਤੇ ਮੈਨੂੰ ਐ ਦੱਸ ਫਿਰ ਮੁੱਲ ਕੀ ਰਹੂ ਇਹਦਾ ਬਾਈ?
ਡਾਕਟਰ ਮੁੱਲ ਤਾਂ ਆਪਣੇ ਛੋਟੇ ਛੋਟੇ ਹੁੰਦੇ ਆ, ਚਾਰਾਂ ਦਾ ਇਕੱਠਾ ਆਫਰ ਕਰ ਦਿਆਂਗੇ।
ਹੂੰ ਇਕੱਠੀਆਂ ਦਾ ਚੱਕੋ ਬਈ।
ਜਿਵੇਂ ਡਾਕਟਰ ਹੁਣ ਇਹ ਜੀ ਬੱਚੀ ਆ, ਕੋਈ ਪੱਚੀ ਤੀਹ ਹਜ਼ਾਰ ਤੋਂ ਘੱਟ ਦਿੰਦਾ ਨਹੀਂ, ਤੇ ਆਪਾਂ ਮੰਨ ਕੇ ਚੱਲ ਆਪਾਂ ਆਫਰ 'ਚ ਆਪਣਾ ਭਾਅ ਬਹੁਤ ਠੀਕ ਹੋ ਜਾਣਾ।
ਹੂੰ ਹੂੰ ਠੀਕ ਆ, ਲੈਣ ਦੇਣੀ ਹੋ।
ਹਾਂ, ਐਡੀ ਬੱਸੀ ਹੁਣ ਕੱਲੀ ਮੁੱਲ ਕਰਨਾ ਤੀਹ ਹਜ਼ਾਰ ਕਰ ਦਿੰਦਾ ਮੈਂ, ਪਰ ਆਪਣਾ ਜਾਇਜ਼ ਹੀ ਮੁੱਲ ਹੁੰਦਾ ਗਾ।
ਹੂੰ ਮਤਲਬ ਇਕੱਠੀਆਂ ਚ ਮੁੱਲ ਜਾਇਜ਼ ਹੋ ਜਾਣਾ।
ਹਾਂ ਹਾਂ, ਤੇ ਡਾਕਟਰ ਦੰਦ ਇਹਦੇ ਚੈੱਕ ਕਰਾ ਦਿੰਦੇ ਆਪਾਂ।
ਦੰਦ ਬਾਈ ਕਹਿੰਦਾ ਬਾਈ ਆਪਾਂ ਚੈੱਕ ਕਰਵਾਉਣੇ ਆ, ਮੁੱਲ ਹੋਊਗਾ ਚਾਰਾਂ ਦਾ ਇਕੱਠੀਆਂ ਦੀ ਹੋ ਜਾਣਾ। ਫੇਸ ਦਿਖਾਈ ਇੱਧਰ ਨੂੰ ਕਰਾ ਕੇ, ਨਾਲੇ ਆਪਾਂ ਦਿਖਾਉਣੇ ਆ ਦੰਦ ਇਹਦੇ ਬਾਈ। ਬਾਕੀ ਚਮਕ ਬਹੁਤ ਆ, ਸਾਈਨਿੰਗ ਬਹੁਤ ਆ, ਟੀਕਾ ਲੈਣ ਦੇ ਕਾਬਲ ਆ। ਲੰਮੀ ਲੰਮੀ ਬਾਈ ਹੁਣ ਦੇਖੋ ਜਿਵੇਂ ਬੇਲ ਹੋਣਾਗੀ ਤਾਂ ਗਾਹਾਂ ਜਾ ਕੇ ਤਾਂ ਗੱਲਾਂ ਕਰਾ ਲਈਆਂ ਕਰਮ ਵਾਲੀ ਨੇ। ਤੇ ਬਾਕੀ ਆਪਾਂ ਦੰਦ ਤੁਹਾਨੂੰ ਚੈੱਕ ਕਰਵਾਈ ਦਿੰਨੇ ਆ। ਜਮਾ ਪਿਓਰ ਖੀਰੀ ਆ।
ਲੈ ਡਾਕਟਰ ਹਜੇ ਲੈ ਬਿਰਲ ਵੀ ਹੈ ਨੀ ਗੀ।
ਹੂੰ ਸਹੀ ਗੱਲ ਆ, ਪਿਓਰ ਕੱਚੀ ਖੀਰੀ ਆ। ਕਿਆ ਬਾਤ। ਅੱਗੇ ਬਾਈ ਦੋ ਨੰਬਰ ਤੇ ਕਿੰਨੀ ਉਮਰ ਦਾ ਆ ਗਿਆ ਬੱਚਾ?
ਇਹ ਡਾਕਟਰ ਅੱਠ ਮਹੀਨਿਆਂ ਦਾ ਬੱਚਾ ਹੈਗਾ।
ਖੋਲ ਦੇ ਇਹਨੂੰ ਵੀ, ਤੋਰ ਦੇ ਮਾੜਾ ਜਿਹਾ, ਬਾਹਰ ਹੀ ਕੱਢ ਇਹਨੂੰ। ਅੱਠ ਮਹੀਨਿਆਂ ਦਾ ਬੱਚਾ ਤੇ ਕੱਦ ਬਹੁਤ ਆ ਹਨਾ।
ਝੋਲੀ ਭਾਈ ਡਾਕਟਰ।
ਲੈ ਮੈਂ ਕਹਣਾ ਥਣ ਦੇਖ ਯਾਰ, ਗੱਬਣ ਵਾਲਾ ਥਣ ਆ ਗਿਆ, ਕਿਆ ਬਾਤ ਆ ਹਨਾ।
ਹਾਂ
ਗੱਬਣ ਨਾਲ ਦਾ ਥਣ ਆ ਗਿਆ ਬਾਈ, ਐਂਚੀ ਦਾ ਥਣ ਆ ਗਿਆ।
ਡਾਕਟਰ ਬੱਸੀ ਡਾਕਟਰ ਕੰਨ ਕੁੰਨ ਦਿਖਾਈ, ਬਰੀਡ ਦਿਖਾਈ ਬੱਸੀ ਦੀ,
ਹੂੰ ਬਰੀਡ ਆਪਾਂ ਬਾਈ ਚੈੱਕ ਕਰਾਉਣੇ ਆ ਤੁਹਾਨੂੰ ਬੱਚੇ ਦੀ।
ਤੋਹਫਾ ਹੀ ਆ।
ਮੈਂ ਕਹਣਾ ਅੰਗ ਅੰਗ ਬਰੀਕੀ ਅੰਗ ਯਾਰ, ਕਿਆ ਬਾਤ।
ਹਾਂ ਡਾਕਟਰ ਕੰਨ ਕੁੰਨ ਦਿਖਾ ਦੂ ਬੱਸੀ ਦਾ, ਕੰਨਾਂ ਤੇ ਲੂਈ ਲਾਈ ਦੇਖ ਬੱਸੀ ਦੇ।
ਹੂੰ ਸਹੀ ਗੱਲ ਆ, ਲੂਈ ਫੇਸ ਵਗੈਰਾ ਮੈਂ ਕਹਿਣਾ ਬਹੁਤ ਹੀ ਖੜਦਾ ਹਨਾ ਚੱਕ ਕੇ ਮੈਂ ਬੱਚਾ ਤੋਹਫਾ ਹੀ ਆ, ਸਹੀ ਗੱਲ ਆ।
ਲੈ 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 ਡਾਕਟਰ ਤੋਹਫਾ ਹੀ ਆ ਯਾਰ।
ਲੈ ਬਰੀਡ ਬਰੂਡ ਦੇਖੋ ਬੱਚੇ ਦੀ, ਇੱਕ ਨੰਬਰ ਆ। ਅੱਠ ਮਹੀਨੇ ਉਮਰ ਆ, ਕੱਦ ਕਾਠ ਉਸ ਹਿਸਾਬ ਨਾਲ ਬਈ ਚੰਗਾ ਹੈਗਾ। ਥਣ ਗੁਲਾਬੀ, ਚਾਰ ਥਣ, ਕੋਈ ਦੂਜੀ ਤੁਹਾਨੂੰ ਫੋਟ ਤੰਗ ਨਹੀਂ ਮਿਲਣੀ।
ਹਾਂ
ਬਾਈ ਕਹਿੰਦਾ ਨਾ ਤਾਂ ਤੁਹਾਨੂੰ ਦੰਦੋਂ ਦੁੱਗੀ ਮਿਲੂਗੀ, ਨਾ ਮਿਲੂਗੀ ਫੋਟ ਸਾਂਗ ਵਾਲੀ, ਨਹੀਂ ਬਾਈ।
ਹਾਂ ਡਾਕਟਰ ਆਏ ਨੀ ਵੀ ਆਪਾਂ ਦੰਦ ਪੱਟ ਕੇ ਨਾ ਦਿਖਾਵਾਂਗੇ, ਬੱਸੀ ਦਾ ਦੰਦ ਸਿੱਟਿਆ ਹੋਇਆ ਹਨਾ।
ਹੂੰ ਖੜਨੀ ਖੁੜਨੀ ਬੜੀ ਕਮਾਲ ਆ ਗਈ ਰੇਸ਼ਮਾ ਹਨਾ, ਕਿਆ ਬਾਤ ਆ ਬਾਈ।
ਲੈ ਡਾਕਟਰ ਦੇਖੀ ਮੂੰਹ ਮੱਥਾ ਦਿਖਾਈ ਬੱਸੀ ਦਾ, ਲੈ ਕੰਨ ਕੁੰਨ
ਹੂੰ ਸਹੀ ਗੱਲ ਆ, ਖੜਨੀ ਖੁੜਨੀ ਦੀ ਪਤਾ ਲੱਗ ਜਾਂਦਾ ਬੱਚੇ ਦੀ।
ਤੋਹਫਾ ਹੀ ਆ ਡਾਕਟਰ।
ਤੇ ਰੇਸ਼ਮ ਬਾਈ ਮੁੱਲ
ਡਾਕਟਰ ਇੱਕ ਬੋਦੀ ਬੋਦੀ ਦਿਖਾ ਇਹਦੀ, ਲੈ ਕਹਿੰਦਾ ਚੀਜ਼ ਆ, ਕੁਆਲਿਟੀ ਆ। ਲੈ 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 ਬੋਦੀ ਲੈ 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 ਲੈ।
ਕੁਆਲਿਟੀ ਮੂੰਹੋਂ ਬੋਲਦੀ, ਕਿਆ ਬਾਤ, ਬੜਾ ਚੰਗਾ ਰੰਗ ਰੂਪ ਆ ਗਿਆ। ਹੂੰ ਸਹੀ ਗੱਲ ਆ ਬਾਈ। ਤੇ ਰੇਸ਼ਮ ਮੁੱਲ ਇਹਦਾ ਵੀ ਇਕੱਠੀਆਂ
ਮੁੱਲ ਡਾਕਟਰ ਚਾਰਾਂ ਦਾ ਆਪਣਾ ਜਾਇਜ਼ ਹੀ ਹੋਊਗਾ, ਆਫਰ ਕਰਦਾ ਆਪਾਂ ਚਾਰਾਂ ਦਾ।
ਠੀਕ ਆ, ਜਾਂਦੀ ਆ ਖਿੱਚੀ ਹੈ ਨਾ ਤੈਨੂੰ।
ਤੇ ਡਾਕਟਰ ਇੱਕ ਹੋਰ ਨਾੜ ਵਿਖਾ ਦੀ ਇਹਦੇ, ਵੇਖ ਦੇਖ ਲੈ ਦੁੱਧ ਵਾਲੀ ਨਾੜ ਆਪਾਂ ਕਹਿ ਦਿੰਦੇ ਆਂਗੇ। ਲੈ ਇੱਥੋਂ ਆਏ ਲੈ, ਤੇ ਥਣ ਵੀ ਦਿਖਾ ਦੀ ਡਾਕਟਰ।
ਹੂੰ ਕਿਆ ਬਾਤ। ਹੂੰ ਸਹੀ ਗੱਲ ਆ ਬਾਈ, ਇੱਕ ਨੰਬਰ ਆ ਗਿਆ।
ਲੈ
ਤੇ ਅੱਗੇ ਰੇਸ਼ਮਾ ਤਿੰਨ ਨੰਬਰ ਤੇ ਬਾਈ, ਆਹਦਾ ਨਾਲ ਦਾ ਬੱਚਾ ਹੀ ਲੈ।
ਚਾਰਾਂ ਦੀ ਡਾਕਟਰ ਆਪਣੇ ਕੋਲੇ ਚਾਰਾਂ ਦੀ ਡਿਟੇਲ ਆਪਣੇ ਹਨਾ, ਜਿਹੜੇ ਬਾਈ ਨਾਲ ਸੌਦਾ ਆਊਗਾ ਆਪਾਂ ਤੋਂ ਸੀਮਨ ਡਿਟੇਲ ਸਾਰੀ ਲੈ ਸਕਦਾ।
ਹੂੰ ਆਹਦਾ ਕਾਲੀ ਸਾਹ ਆ ਗਈ ਜਮਾ ਹਨਾ।
ਹਾਂ ਇਹ ਡੱਬਾ ਬੱਚਾ ਇਹ ਵੀ।
ਹੂੰ ਖੋਲੀ ਇਹਨੂੰ, ਥਾਣਾ ਆਪਾਂ ਚੈੱਕ ਕਰਾਣਾ, ਚਾਰ ਥਾਣਾ ਬਾਈ, ਕੋਈ ਫੋੜ ਸਾਂਗ ਨਹੀਂ ਮਿਲੂਗੀ ਤੁਹਾਨੂੰ।
ਲਓ ਇਹਦੇ ਨੌ ਮਹੀਨੇ ਆ ਡਾਕਟਰ।
ਨੌ ਮਹੀਨੇ, ਝੋਲੀ ਬੜੀ ਚੰਗੀ ਆ ਗਈ ਯਾਰ ਹਨਾ, ਕਿਆ ਬਾਤ ਆ।
ਹਾਂ ਹਾਂ
ਨੌ ਮਹੀਨਿਆਂ ਦਾ ਬੱਚਾ, ਮੇਨ ਗੱਲ ਨਾ ਯਾਰ ਪੱਧਰ ਦੇਖੋ, ਚੜਾਈ ਦੇਖੋ ਪਿੱਛੇ ਤੋਂ ਇਹਨਾਂ ਦੀ ਤੁਸੀਂ ਬੱਚਿਆਂ ਦੀ, ਪੱਧਰ ਸਟ੍ਰੇਟ, ਇਹ ਨਹੀਂ ਹੈਗਾ ਵੀ ਲਿੱਸੀਆਂ ਲਾਉਣੀਆਂ ਲੱਤਾਂ ਬੈਠਦੀਆਂ ਗਈਆਂ,
ਹਾਂ ਨਹੀਂ ਨਹੀਂ ਡਾਕਟਰ ਉਹ ਆਪਾਂ ਮਾਲ ਲੈਂਦੇ ਨਹੀਂ
ਕੱਲੇ ਕੱਲੇ ਅੰਗ ਦਾ ਪਤਾ ਲੱਗਦਾ।
ਨਾ ਡਾਕਟਰ ਆਪਾਂ ਦੋਂਦੀ ਬੱਛੀ ਲੱਗੇ, ਅਗਲੇ ਨੇ ਤਿਆਰ ਕਰਨੀ ਹੁੰਦੀ ਆ, ਕੀ ਫਾਇਦਾ।
ਹੂੰ ਕਿਆ ਬਾਤ ਆ, ਬਰੀਡ ਦੇਖੋ ਬੱਚੇ ਦੀ, ਫੇਸ ਕੁਆਲਿਟੀ ਦੇਖੋ, ਥੋੜਾ ਰੱਸੇ ਦਾ ਮੰਨਦੀ ਆ ਨਾ।
ਹਾਂ ਡਾਕਟਰ ਰੱਸੇ ਦਾ ਮੰਨਦੇ ਖੁੱਲੀਆਂ ਫਿਰਦੀਆਂ ਆਈਆਂ ਨਾ।
ਠੀਕ ਹੈ ਬਾਈ, ਤੇ ਲਿਆ ਦਾ ਇਹਦਾ ਰੱਸੇ ਦਾ ਮੰਨਦਾਗਾ ਬਾਈ, ਹੋਰ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮੈਂ ਅੰਦਰ ਨੂੰ ਭੱਜਦੀ ਆ, ਇੱਧਰ ਨੂੰ ਨਹੀਂ ਆਉਂਦੀ ਹੈ ਨਾ।
ਹਾਂ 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 ਆਇਆ ਪੁੱਤ।
ਸਹੀ ਗੱਲ ਆ ਬਾਈ। ਲੈ ਤੋਰਾ ਤਾਰਾ ਇੱਕ ਨੰਬਰ, ਰੰਗ ਰੂਪ ਸੈਣਗੇ ਚਮਕ, ਪੂਰੇ ਜ਼ੋਰ ਵਾਲੇ ਬੱਚੇ ਆ, ਜਿੰਦ ਜਾਨ ਵਾਲੇ, ਇਹ ਨਹੀਂ ਹੈਗਾ ਵੀ ਹੂੰ ਚੰਗੀ ਖੁਰਾਕ ਤੇ ਪਲੇ ਬੱਚੇ ਆ ਕਿ ਨਹੀਂ।
ਹੂੰ ਪਲੇ ਵੇ ਡਾਕਟਰ। ਹਾਂ
ਕਿਆ ਬਾਤ ਆ, ਕਿਆ ਬਾਤ ਆ, ਇੱਕ ਨੰਬਰ ਝੋਲੀ ਆ। ਤੇ ਅੱਗੇ ਬਾਈ ਚਾਰ।
ਇਹ ਡਾਕਟਰ ਇਹ ਵੀ ਨਗੀਨਾ ਆ ਗਿਆ, ਇਹ ਸਾਢੇ ਸੱਤ ਮਹੀਨਿਆਂ ਦਾ ਨਗੀਨਾ ਗਾ, ਡੈਨਮਾਰਕ ਚਾਲੀ ਇੱਕ ਸੋਲੇ ਦਾ ਬੱਚਾ ਡਾਕਟਰ ਇਹ।
ਠੀਕ ਆ, ਠੀਕ ਆ।
ਹਾਂ ਬਾਕੀ ਡਿਟੇਲ ਆਪਣੇ ਕੋਲ ਚਾਰਾਂ ਦੀ ਆ।
ਹੂੰ ਲੈ ਬਾਈ ਝੋਲੀ ਇਹਦੀ ਚੈੱਕ ਕਿਆ ਬਾਤ ਆ, ਝੋਲੀ ਬੜੀ ਕਮਾਲ।
ਡਾਕਟਰ ਝੋਲੀ ਦਿਖਾ ਦੇ।
ਹੂੰ, ਸਹੀ ਗੱਲ ਆ ਬਾਈ, ਬਰੀਡ ਵਗੈਰਾ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਲੈ ਡਾਕਟਰ ਸ਼ਾਈਨਿੰਗ ਸੁਣਨ ਦੇਖ ਬੱਸੀ ਦੀ।
ਹੂੰ, ਚਮਕ ਦੇਖੋ, ਸ਼ਾਈਨਿੰਗ ਦੇਖੋ, ਬਰੀਡ ਦੇਖੋ, ਬੱਚੇ ਦੀ ਕੁਆਲਿਟੀ ਆਪਾਂ ਚੈੱਕ ਕਰਾਉਣੇ ਆ ਮੂੰਹ ਦੀ।
ਹਾਂ। ਲੈ
ਬਾਈ ਕੁਆਲਿਟੀ ਵਾਲੀ ਚੰਗੀ ਆ ਗਈ ਹੈ ਨਾ।
ਮੈਂ ਕਹਿੰਦਾ ਡਾਕਟਰ ਲੈ ਪਲਿਆ ਬੱਚਾ ਡਾਕਟਰ।
ਹੂੰ, ਪਲਿਆ ਵਾ ਬੱਚਾ, ਸ਼ਾਈਨਿੰਗ ਵਾਲਾ ਬੱਚਾ, ਘੋੜੀ ਦਾ ਤੋਰਾ ਤੁਰਦਾ ਹਨਾ।
ਹਾਂ, ਕੋਈ ਡਾਕਟਰ ਐ ਟੂ ਸਟ੍ਰੇਟ ਦੇਖ, ਲੈਗ ਲੈਗ ਡਾਕਟਰ ਸਾਰੀ ਮਿਲੂਗੀ ਜਿਹੜਾ।
ਕਿਆ ਬਾਤ ਆ, ਰੰਗ ਵੇਖ। ਤੇ ਸੀਮੈਂਟ ਡਿਟੇਲ ਬਾਈ ਮਿਲੂ ਇਹਨਾਂ ਜਿਹੜਾ ਵੀ ਫੋਨ ਲਾਊ।
ਹਾਂ, ਕਿਉਂਕਿ ਆਪਾਂ ਦੱਸ ਦੇ ਵੀਡੀਓ ਚ ਆਏ ਨੇ ਡਾਕਟਰ, ਕਈ ਵਾਰੀ ਹਣੇ ਇਹਦੀ ਅੱਡ ਦੱਸੀ ਜਾਂਦੀ, ਉਹਦੀ ਅੱਡ ਦੱਸੀ ਜਾਂਦੀ ਆ, ਉਲਟ ਫਲਟ ਹੋ ਜਾਂਦਾ ਕੰਮ।
ਹੂੰ, ਠੀਕ ਆ ਬਾਈ।
ਕਹਿਣ ਦਾ ਭਾਵ ਆਪਣੀ ਸਾਰਾ ਰਿਕਾਰਡ ਆਪਣੇ ਫੋਨ 'ਚ ਪਿਆ ਹੈਗਾ।
ਤੇ ਰੇਸ਼ਮਾ ਹੁਣ ਮੁੱਲ ਬਸ ਅਖੀਰਲਾ ਹੋ ਗਿਆ, ਤੇ ਮੁੱਲ ਦੱਸ ਦੇ ਹੁਣ ਕਿੰਨੇ ਰਹਿਣਗੇ ਚਾਰਾਂ ਦੇ?
ਮੁੱਲ ਡਾਕਟਰ ਬਸ ਸੱਤਰ ਹਜ਼ਾਰ ਚ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਸੱਤਰ ਚ ਚੱਕੋ।
ਹਾਂ, ਤੂੰ ਮੈਨੂੰ ਐਂ ਦਿਖਾ ਡਾਕਟਰ, ਬੱਸੀ ਪਾਲਣ ਲੱਗ ਜਾ, ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਬੱਸੀ ਅੱਠਾਂ ਨੂੰ ਆ ਮਹੀਨੇ ਦੀ ਖਾਂਦੀ ਆ।
ਹੂੰ, ਖਰਚਾ ਖਾਈ ਸਹੀ ਗੱਲ ਆ ਬਾਈ ਕਰ।
ਆਪਣਾ ਸੇਲ ਪਰਚੇਜ ਦਾ ਕੰਮ, ਆਪਾਂ ਘਰੇ ਦਾ ਰੱਖਣੀਆਂ ਨਹੀਂ, ਆਪਾਂ ਨੂੰ ਭਾਅ ਚੰਗਾ, ਆਪਾਂ ਭਾਅ 'ਚ ਹੀ ਦੇਣੀਆਂ।
ਹੂੰ, ਠੀਕ ਆ ਬਾਈ, ਕਹਿੰਦਾ ਭਾ ਚਾਹੀਆਂ ਬਾਈ, ਭਾ ਚ ਦੇਣੇ ਆ ਸੱਤਰ ਹਜ਼ਾਰ ਰੁਪਏ ਚ ਸੋਨੂੰ ਨਾਲੇ ਤਾਂ ਕਿਰਾਇਆ ਫ੍ਰੀ ਮਿਲ ਜਾਣਾ ਚਾਰ ਸੌ ਕਿਲੋਮੀਟਰ ਤੱਕ ਦਾ, ਜਿੱਥੇ ਮਰਜ਼ੀ ਡਿਲੀਵਰੀ ਕਰਾ ਦੇ,
ਹਾਂ ਹਾਂ, ਭਾਅ 'ਚ ਦੇਣੀਆਂ ਡਾਕਟਰ ਆਪਾਂ। ਜੇ ਕੋਈ ਜੋੜੀ ਲਊ ਡਾਕਟਰ, ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਇਹ ਵੀ ਆਫਰ ਹੀ ਆ।
ਹਾਂ, ਸਿੰਗਲ ਨੂੰ ਕੋਈ ਕਿਰਾਇਆ ਨੀ ਡਾਕਟਰ।
ਠੀਕ ਆ, ਸਿੰਗਲ ਨੂੰ ਕਿਰਾਇਆ ਨਹੀਂ, ਜੇ ਕੋਈ ਜੋੜਾ ਵੀ ਲੈਂਦਾ ਤਾਂ ਵੀ ਚਾਰ ਸੌ ਕਿਲੋਮੀਟਰ ਤੱਕ ਤੁਹਾਨੂੰ ਕਿਰਾਇਆ ਦੇ ਦੇਣੇ ਆ।
ਹਾਂ, ਦੰਦਾਂ ਦੀ, ਥਣਾਂ ਦੀ।
ਦੰਦਾਂ ਤੋਂ ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ ਕਿ ਨਹੀਂ ਬਾਈ?
ਹਾਂ ਹਾਂਜੀ ਹਾਂਜੀ ਭਾਈ।
ਹੂੰ, ਲੈ ਚੱਲ ਰੇਸ਼ਮਾ। ਮੁੱਲ ਵੀ ਬਾਈ ਨੇ ਖਿੱਚ ਕੇ ਕਰਤੇ ਤੇ ਬੱਚਾ ਵੀ ਕੱਲਾ ਕੱਲਾ ਵੱਧ ਚੜ ਕੇ ਇੱਕ ਦੂਜੇ ਤੋਂ। ਤੇ ਇੱਕ ਬਾਈ ਕੋਲੇ ਬਾਈ ਵੈੜ ਆ ਲਾਸਟ ਤੇ ਪੰਜ ਨੰਬਰ ਆ ਗਈ,
ਹਾਂ ਡਾਕਟਰ, ਪੰਜਾਬ ਵਾਲੀ ਜਰਸੀ ਆ।
ਫੁੱਲ ਪਲੀ ਸਮੀ ਹਨਾ, ਫੁੱਲ ਕੱਦ ਤੇ ਫੁੱਲ ਸਮੀ ਪਲੀ ਆ ਗਈ ਬਾਈ, ਪੰਜਾਬ ਵਾਲੀ ਜਰਸੀ ਆ ਗਈ।
ਹਾਂ,
ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਵਾਉਣਾ ਪਹਿਲਾਂ ਤਾਂ। ਕਿੰਨੇ ਦਿਨਾਂ ਦੀ ਕੱਚੀ ਆ ਰੇਸ਼ਮਾ?
ਇਹ ਡਾਕਟਰ ਗਾਂ ਚ ਲੈਂਦੀ ਆ, ਦਸ ਦਿਨ ਲੈਂਦੀ ਆ ਅੱਜ।
ਦਸ ਦਿਨਾਂ ਦੀ ਕੱਚੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਤੇ ਕਿੰਨਾ ਇਹਦਾ ਦੁੱਧ ਕੱਢਿਆ ਵਾ?
ਡਾਕਟਰ ਆਪਾਂ ਦੱਸ ਦਿੰਦੇ ਆ, ਕੰਮ ਆਪਣਾ ਸੇਲ ਪਰਚਾਈ ਦਾ ਗਾਂਆਂ ਦਾ ਵੀ ਹੈਗਾ, ਪਰ ਇਹ ਗਾਂ ਆਪਣੇ ਘਰ ਦੀ ਆ।
ਠੀਕ ਆ,
ਹਾਂ, ਇਹ ਗਾਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊਗੀ।
ਕਿੰਨਾ ਦੁੱਧ ਕੱਢਿਆ ਵਾ ਇਹਦਾ?
ਦੁੱਧ ਬਾਈ ਕਿਲੋ ਆਪਣਾ ਚੋਇਆ ਵਾ।
ਠੀਕ ਆ, ਖੋਲੇਗਾ ਤੋਰੇਗਾ?
ਹਾਂ ਹਾਂ, ਦੂਜਾ ਰੀਜਨਲ ਤੀਜਾ ਸੂਆ ਸੂਗੀ।
ਤੀਜਾ ਸੂਆ।
ਹਾਂ, ਬਾਈ ਕਿਲੋ ਦੁੱਧ ਨੈਟ ਆਪਣਾ ਚੋਇਆ ਵਾ।
ਠੀਕ ਆ,
ਹਾਂ, ਹੁਣ ਆਪਾਂ ਛੱਬੀ ਨਹੀਂ ਕਹਿੰਦੇ, ਅਠਾਈ ਨਹੀਂ ਕਹਿੰਦੇ, ਦੁੱਧ ਹੁਣ ਸੇਵਾ ਦਾ ਹੋਣਾਗਾ।
ਠੀਕ ਆ ਬਾਈ।
ਕੋਈ ਅਠਾਰਾਂ ਵੀ ਰਹਿ ਸਕਦਾ ਤੇ ਪੱਚੀ ਵੀ ਕੱਢ ਸਕਦਾ।
ਹੂੰ, ਠੀਕ ਆ ਬਾਈ, ਤੇ ਖੋਲ ਦੇ।
ਹਾਂ, ਹਜੇ ਦਾ ਡਾਕਟਰ ਬੈੜ ਅਜੇ ਦਸ ਪੈਸੇ ਵੀ ਨਹੀਂ ਬਣੀ, ਦਸ ਦਿਨਾਂ ਦੀ ਕੱਚੀ ਆ।
ਹੂੰ, ਸਹੀ ਗੱਲ ਆ, ਦਸ ਦਿਨਾਂ ਦੀ ਕੱਚੀ ਆ ਬਾਈ।
ਹਾਂ ਹਾਂ, ਇਹਦਾ
ਝੋਲੀ ਚੈੱਕ ਕਰੋ, ਬੜੀ ਚੰਗੀ ਆ ਗਈ, ਲੇਵੇ ਦੀ ਸਾਫ ਸੁਥਰੀ ਆ ਗਈ, ਸਾਰੀਆਂ ਬਾਲਟਾਂ ਕੱਢੂਗੀ ਫੇਰ ਜਾ ਕੇ ਕਿਤੇ ਕਰਮ ਵਾਲੀ ਸੂਊਗੀ।
ਹਾਂ
ਪਰ ਜੇ ਗੱਲ ਕਰੀਏ ਸਰੀਰ ਦੀ, ਮੈਂ ਕਹਣਾ ਬਾਈ ਪਲੀ ਪਲੀ ਵੀ ਆ ਯਾਰ,
ਮੈਂ ਕਹਿੰਦਾ ਡਾਕਟਰ ਠੰਡੀ ਸੀਲ ਮੈਂ ਆ ਡਾਕਟਰ, ਦੂਜੀ ਮੈਂ ਆ।
ਸਾਨਾ ਵਰਗੀ ਪਈ ਆ ਬਾਈ, ਪਲੀ ਪਲੀ ਵੀ ਦੇਖੋ ਯਾਰ ਫੁੱਲ ਆ।
ਹਾਂ ਲੈ, ਦੂਜੀ ਮੈਂ ਹੀ, ਆਪਾਂ ਗਾਰੰਟੀ ਪਸ਼ੂ ਨਹੀਂ, ਆਪਾਂ ਆਏ ਗਏ ਪਸ਼ੂ ਦੀ ਗਾਰੰਟੀ ਲੈਂਦੇ ਨਹੀਂ।
ਹੂੰ, ਕਿਆ ਬਾਤ ਆ ਯਾਰ, ਆ ਬਹਿ ਗਿਆ ਬਾਈ ਐਂ।
ਇਹ ਆਪਣੀ ਘਰ ਦੀ ਬਹਿੜ ਆ। ਲੈ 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 ਡਾਕਟਰ, ਲੈ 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 ਲੈ, ਹਜੇ ਬਹਿੜ ਨੇ ਭਰਨਾ ਡਾਕਟਰ।
ਕਿਆ ਬਾਤ ਆ ਬਾਈ।
ਲੈ ਇੰਨੀ ਠੰਡੀ ਆ ਸੀ ਡਾਕਟਰ।
ਲੈ ਚੱਲ ਬਾਈ।
ਕੋਈ ਮਰਜ਼ੀ ਚੋਈ ਜਾਵੇ।
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਡਾਕਟਰ ਮੁੱਲ ਅੱਸੀ ਹਜ਼ਾਰ ਰੁਪਿਆ।
ਅੱਸੀ?
ਹਾਂ।
ਇਹਦਾ ਮੁੱਲ ਹੈਗਾ ਬਾਈ ਅੱਸੀ ਹਜ਼ਾਰ, ਬਾਕੀ ਹੋ ਜੂ ਥੋੜਾ ਘਣਾ ਮਾਨਤਾ।
ਮਾਨਦਾਨ ਹੋਊ ਡਾਕਟਰ।
ਠੀਕ ਆ ਬਾਈ। ਬਾਈ ਕਹਿੰਦਾ ਮਤਲਬ ਅੱਸੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਆਏਗਾ ਤਾਂ ਥੋੜਾ ਘਣਾ ਮਾਈ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰ ਨੂੰ ਨਾ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।